ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚਰ ਹਜ਼ੂਰੀ ਜਿ ਬੈਠੀ ਸਾਰੀ ਸਾਧ ਸੰਗਤ ਵਾਹਿਗੁਰੂ ਖਾਲਸਾ ਵਾਹਿਗੁਰੂ ਕੀ ਫਤਿਹ ਜੋ ਸੰਤ ਮਹਾਪੁਰਸ਼ ਗਿਆਨੀ ਇਸ ਸਥਾਨ ਤੇ ਆਏ ਹਨ ਉਹਨਾਂ ਨੇ ਆਪਣੇ ਚਰਨ ਪਾਏ ਹਨ ਅਸੀਂ ਉਹਨਾਂ ਚਰਨਾਂ ਨੂੰ ਨਮਸਕਾਰ ਕਰਦੇ ਹਾਂ ਸਾਧ ਸੰਗਤ ਜੋ ਵੀ ਸੰਤ ਮਹਾਪੁਰਸ਼ਾਂ ਸਤ ਬਾਬਾ ਮਾਸੇਜ ਦੇ ਬਰਸੀ ਤੇ ਆਏ ਨੇ ਅਸੀਂ ਉਹਨਾਂ ਨੂੰ ਵੀ ਨਮਸਕਾਰ ਕਰਦੇ ਹਾਂ ਤਨ ਤਨ ਸੰਤ ਬਾਬਾ ਐਸ਼ਾ ਸਿੰਘ ਮਹਾਰਾਜ ਜੀ ਜਿਨ੍ਹਾਂ ਦੇ ਤੋਰੇ ਅਸੀਂ ਦੋਨੇ ਤੁਰੇ ਸੀ ਉਹਨਾਂ ਦੀ ਕਿਰਪਾ ਦੁਆਰਾ ਇਹ ਸੰਤ ਬਾਬਾ ਐਸ਼ਾ ਸਿੰਘ ਮਹਾਰਾਜ ਨੌ ਦਾ ਗੁਰਦਾਸ ਸਾਹਿਬ ਬਣਿਆ ਸੰਗਤਾਂ ਲਾਹ ਇਕੱਠੇ ਕਰਨੀ ਜਾਂ ਸੰਤ ਬਾਬਾ ਮਾਨ ਸਿੰਘ ਜੀ ਇਹ ਇਕੱਠਿਆਂ ਨੇ ਜ਼ਿੰਦਗੀ ਬਤੀਤ ਕੀਤੀ ਜੋ ਬਚਨ ਕੀਤਾ ਉਹਨਾਂ ਦਾ ਸਮਾਂ ਆ ਗਿਆ ਉਹਨਾਂ ਨੂੰ ਜਾਣਾ ਪਿਆ ਸੰਤ ਬਾਬਾ ਮਾਨ ਸਿੰਘ ਨੇ ਲੱਖਾਂ ਜੀਵਾਂ ਨੂੰ ਅਮਰ ਸ਼ਕਾ ਕੇ ਗੁਰੂ ਦੇ ਲੜ ਲਾਇਆ ਉਹ ਲੱਖਾਂ ਨਹੀਂ ਹੁਣ ਤੇ ਕਰੋੜਾਂ ਤੇ ਗੱਲ ਪਹੁੰਚ ਗਈ ਹੈ। ਜੇ ਲੱਖਾਂ ਜੀਵਾਂ ਨੂੰ ਕੀਤਾ ਹੈ ਤੇ ਉਹਨਾਂ ਦੇ ਕੋਈ ਪਰਿਵਾਰ ਵੀ ਨਹੀਂ। ਉਹਨਾਂ ਦੇ ਕੋਈ ਬੱਚੇ ਵੀ ਨਹੀਂ। ਉਹ ਵੀ ਨਾਮ ਜਪਦੇ ਨੇ, ਉਹ ਵੀ ਸੇਵਾ ਤੇ ਲੱਗੇ ਨੇ। ਕਰੋੜਾਂ ਦਾ ਗੱਲ ਪਹੁੰਚ ਚੁੱਕੀ ਆ। ਉਹਨਾਂ ਦੀ ਦੇਣ ਕੋਈ ਨਹੀਂ ਦੇ ਸਕਦਾ। ਸੋ ਸਾਧ ਸੰਗਤ ਜੀ ਨਾਮ ਜਪਿਆ ਕਰੋ, ਭਾਈ ਨਾਲ ਕਰਿਆ ਕਰੋ। ਸਵੇਰੇ ਅਮਰ ਤੇ ਵੇਲੇ ਤਿੰਨ ਵਜਾ, 4 ਵਜੇ ਉੱਠ ਕੇ ਅੱਧਾ ਘੰਟਾ ਵਹਿਗੂ ਵਹਿਗੂ ਦਾ ਜਾਪ ਕਰਿਆ ਕਰੋ। ਆਪਾਂ ਇਥੋਂ ਕੁਝ ਨਹੀਂ ਲੈਣੇ ਆ। ਮਰਨ ਖਾਏ ਮੰਡਣ ਵੀ ਆਏ ਜਦੋਂ ਅਸੀਂ ਮਾਤ ਰੋਕੇ ਪਚਾਏ ਸੀ ਉਦੋਂ ਅਸੀਂ ਮੌਤ ਦੀ ਤਰੀਕ ਲਿਖ ਕੇ ਆਏ ਉੱਥੇ ਜੋ ਵੀ ਸੰਸਾਰ ਤੇ ਆਇਆ ਇੱਕ ਦਿਨ ਉਸਨੇ ਜਾਣਾ ਹੈ ਬੜੇ ਬੜੇ ਰਾਜੇ ਰਾਣੇ ਤਪੀਸਰ ઋષਿ मुनि ਪੀਰ ਪਗੰਬਰ ਸਭ ਕੋਈ ਨਹੀਂ ਰਿਹਾ ਇੱਥੇ ਅਵਤਾਰ ਸਭ ਨੂੰ ਜਾਣਾ ਪੈਣਾ ਹੈ ਸੋ ਆਪਾਂ ਵੀ ਚਲੇ ਜਾਣਾ ਹੈ ਰਹਿ ਨਾ ਪਾਵੇ ਜੀ ਸੁਰਨਰ ਦੇਵਾ ਸੁਰਨਰ ਦੇਵਾ ਰਹਿ ਨਾ ਪਾਵੇ ਜੀ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿ ਨਾ ਪਾਵੇ ਜੀ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿ ਨਾ ਪਾਵੇ ਜੀ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿ ਨਾ ਪਾਵੇ ਜੀ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿ ਨਾ ਪਾਵੇ ਜੀ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿ ਨਾ ਪਾਵੇ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿਣ ਨਾ ਪਾਵੇ ਜੀ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿਣ ਨਾ ਪਾਵੇ ਜੀ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿਣ ਨਾ ਪਾਵੇ ਜੀ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿਣ ਨਾ ਪਾਵੇ ਜੀ ਸੁਰ ਨਰ ਦੇਵਾ ਸੁਰ ਨਰ ਦੇਵਾ ਰਹਿਣ ਨਾ ਪਾਵੇ ਲਈ ਸੁਰ ਨਰ ਦੇਵਾ ਸੁਰ ਨਰ ਦੇਵਾ ਜੇ ਅਸੀਂ ਅੱਜ ਉੱਥੇ ਖਾ ਕੇ ਆਏ ਆਂ ਥੋੜੀ ਬਹੁਤੀ ਜੋ ਪਰਮੇਸ਼ਰ ਨੇ ਦਿੱਤੀ ਹੈ ਇਸ ਨਾਲ ਦੇਵੀ ਦੇਵਤਾਂ ਨੇ ਵੀ ਅੱਜ ਉਹ ਵੀ ਸਮਾਂ ਆਉਣ ਤੇ ਉਹਨਾਂ ਨੂੰ ਵੀ ਇੱਥੇ ਮਾਤ ਲਵੇ ਚਾ ਕੇ ਮਨੁੱਖੀ ਸਰੀਰ ਤਰਨਾ ਪੈਂਦਾ ਹੈ ਜਿਹੜਾ ਜਿਹੜਾ ਜਿਸ ਨੇ ਪਲਾ ਕਰਾਉਣਾ ਹੈ ਉਹ ਕਿਸੇ ਮਹਾਪੁਰਸ਼ ਦੇ ਚਰਨ ਹੀ ਲਾ ਕੇ ਉਹਨਾਂ ਤੋਂ ਬਚਨ ਲੈ ਕੇ ਉਹਨਾਂ ਦੇ ਬਚਨਾਂ ਦੇ ਮੁਤਾਬਕ ਨਾਮ ਜਪੇ ਸੇਵਾ ਕਰੇ ਵਿਸ਼ਵਾਸ ਇਹਨਾਂ ਰੱਖੇ ਜਿਸ ਤਰ੍ਹਾਂ ਗੁਰੂ ਅੰਗਦ ਦੇ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਨੂੰ ਇਹ ਸਮਝ ਆਸੀ ਤਾਂ ਪਰਮੇਸ਼ਰ ਹੈ ਪਰਮੇਸ਼ਰ ਜਾਣ ਕੇ ਮੰਨਿਆ ਜਿੰਨਾ ਸਮਾਂ ਜ਼ਿੰਦਗੀ ਦਾ ਐਨੀ ਸੇਵਾ ਕੀਤੀ ਗੁਰੂ ਅੰਗਦ ਦੇ ਮਹਾਰਾਜ ਨੇ ਐਨਾ ਬਚਨ ਮੰਨਿਆ ਕਿ ਗੁਰੂ ਨੇ ਗੁਰੂ ਬਣਾ ਕੇ ਰੱਖਤਾ ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਅੰਗਦ ਦੇ ਮਹਾਰਾਜ ਦਾ ਬਚਨ ਮੰਨਿਆ ਉਹਨਾਂ ਦੀ ਸੇਵਾ ਕੀਤੀ ਉੱਠੇ ਪੈਰੀ ਜਾਣਾ ਪਿੱਛੇ ਦੇ ਪੈਰੀ ਆਉਣਾ 11 ਸਾਲ ਬਹੁਤ ਔਕਾ ਹੈ ਫਕੀਰੀ ਬੜੀ ਔਕੀ ਹੈ ਗੁਰੂ ਨੇ ਗੁਰੂ ਬਣਾਤਾ ਗੁਰੂ ਰਾਮਦਾਸ ਮਹਾਰਾਜ ਨੇ ਸੇਵਾ ਕੀਤੀ ਅਨਖ ਸੇਵਾ ਤੇ ਗੁਰੂ ਨੇ ਗੁਰੂ ਬਣਾ ਕੇ ਰੱਖਤਾ ਸਾਧ ਸੰਗਤ ਜੀ ਫਕੀਰੀ ਕਰਨੀ ਬੜੀ ਔਕੀ ਹੈ ਬੜੀ ਔਕੀ ਹੈ ਫਕੀਰੀ ਮਾਲਕਾ ਜਉਂਦੇ ਮਰਨਾ ਹੈ ਔਕੀ ਬਣ ਫੀਰੀ ਹੈ ਮਾਲਕਾ ਜਉਂਦੇ ਮਰਨਾ ਹੈ ਈ ਮਾਲਕਾ ਜਿਉਂਦੇ ਮਰਨਾ ਹੈ ਬੜੀ ਔਖੀ ਹੈ ਭਕੀ ਤੇਰੀ ਮਾਲਕਾ ਜਿਉਂਦੇ ਆ ਮਰਨਾ ਹੈ ਬੜੀ ਔਖੀ ਆ ਭਕੀਰੀ ਮਾਲਕਾ ਜਿਉਂਦੇ ਮਰਨਾ ਹੈ ਬੜੀ ਔਖੀ ਆ ਭਕੀਰੀ ਮਾਲਕਾ ਜਿਉਂਦੇ ਮਰਨਾ ਹੈ ਬੜੀ ਔਖੀ ਹੈ ਦੀਦੀ ਮਾਲਕਾ ਜਿਉਂਦੇ ਮਰਣਾ ਹੈ ਬੜੀ ਔਖੀ ਐ ਫਕੀਰੀ ਮਾਲਕਾ ਜਿਉਂਦੇ ਮਰਣਾ ਹੈ ਇਸ ਮਾਰਗ ਤੇ ਚੱਲ ਕੇ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਮਹਾਰੇ ਕਿਹਾ ਨਾਮ ਜਪੋ ਸੇਵਾ ਕਰੋ ਸਾਨੂੰ ਮਰੱਖਰ ਜਿਓਂ ਸਰੀਰ ਮਿਲਿਆ ਹੈ ਉਹ ਸਾਨੂੰ ਸੁਵਾਸਾ ਨਾਲ ਮਿਲਿਆ ਹੈ ਕਿਸੇ ਦੀ ਉਮਰ ਥੋੜੀ ਐ ਕਿਸੇ ਦੀ ਬਹੁਤੀ ਐ ਅੱਜ ਤੋਂ ਪਹਿਲੇ ਜ਼ਮਾਨੇ ਵਿੱਚ ਲੱਖਾਂ ਲੱਖਾਂ ਵਰੇ ਦੀ ਉਮਰ ਹੁੰਦੀ ਸੀ ਤ੍ਰੇਤਾ ਯੁਗ ਆਇਆ 10-10 ਹਜ਼ਾਰ ਵਰ੍ਹੇ ਹੁੰਦੀ ਸੀ ਦੁਆਪਰ ਯੁਗ ਆਇਆ 1 ਹਜ਼ਾਰ ਵਰੇ ਦੀ ਉਮਰ ਹੁੰਦੀ ਸੀ ਹੁਣ ਕਲ ਯੁਗ ਆਇਆ ਕਲ ਯੁਗ ਦੀ ਉਮਰ ਪਰਮੇਸ਼ਰ ਨੇ 100 ਸਾਲ ਬਣਾਈ ਸੀ ਪਰ ਉਹ ਤਾਂ 50 60 70 ਸਾਲ ਦੀ ਬੰਦਾ ਤੁਰ ਜਾਂਦਾ ਹੈ ਸਾਧ ਸੰਗਤ ਜੀ ਦੇਖੋ ਆਪਾਂ ਬਚਪਨ ਹੀ ਗਵਾ ਲਿਆ ਕਈਆਂ ਦੀ ਜਵਾਨੀ ਵੀ ਚਲੀ ਗਈ ਬੜਾਪਾ ਆ ਗਿਆ ਪਤਾ ਨਹੀਂ ਕਦੋਂ ਮੂੰਹ ਨੂੰ ਮੂੰਹ ਆਲੇ ਨਾ ਹੈ ਪਤਾ ਨਹੀਂ ਕਦੋਂ ਕਿਸ ਟੰਕ ਕਿਨੇ ਚਲੇ ਜਾਣਾ ਹੈ ਆਪ ਰਹਿਣਾ ਨਹੀਂ ਹੋਰ ਤੁਸੀਂ ਇਸ ਤਰ੍ਹਾਂ ਪ੍ਰੋਗਰਾਮ ਕਰੋ ਸਾਥ ਸੰਗਤ ਜੀ ਕੱਲ ਤੋਂ ਲੱਕੇ ਸਵੇਰ ਤੋਂ ਲੱਕੇ ਨਾਮ ਜਪਣਾ ਸ਼ੁਰੂ ਕਰੋ ਪਹਿਲੀ ਤਾਂ ਗਵਾਲੀ ਉਹ ਬੀਤ ਗਈ ਬੀਤ ਗਈ ਉਹ ਵਾਪਸ ਨਹੀਂ ਆਏਗੀ ਉਮਰ ਰਹਿਣ ਗਈ ਦੁਬਾਰਾ ਨਹੀਂ ਆਉਣੀ ਇਹ ਉਮਰ ਰੂਪੀ ਰਾਤਰੀ ਅਸੀਂ ਗੁਆ ਬੈਠੇ ਆ ਸਵੇਰੇ ਤੋਂ ਲੱਕੇ ਆਪ ਜੀ ਪੰਨ ਕਰ ਲੋ ਆਪ ਜੀ ਨੇ ਕਿਹਨਾ ਬਚਨ ਦਿੰਨੇ ਆ ਸਾਡਾ ਬਚਨ ਮੰਨ ਲਿਓ ਤੁਹਾਡਾ ਪੜਾ ਹੋ ਜਾਏਗਾ ਤਾਨੂੰ ਜੰਮ ਜੋ ਨਹੀਂ ਸਕੇਗਾ ਸਵੇਰੇ ਉੱਠ ਕੇ ਅਮਰਤ ਵੇਲੇ ਜਦੋਂ ਤੁਹਾਨੂੰ ਜਾਗ ਆਵੇ ਪੰਜ ਵਾਰ ਪਹਿਲਾਂ ਬਚਨ ਇਹ ਕਰਨਾ ਹੈ ਤਨ ਸੰਤ ਬਾਬਾ ਇਸਮਾਰਤ ਜੀ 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 ਇਹਨੇ ਬਚਨ ਆਪਣੇ ਮੂੰਹ ਤੋਂ ਪਹਿਲਾਂ ਕਹਿਣਿਆ ਉਸ ਤੋਂ ਬਾਅਦ ਅੱਧਾ ਘੰਟਾ ਵਾਹਿਰੂ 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 ਦਾ ਜਾਪ ਕਰਨਾ ਹੈ ਮਾਨ ਲਗੇ ਨਾ ਲਗੇ ਸਮਾਂ ਇੱਕ ਦਿਨ ਆਏਗਾ ਤੁਹਾਡਾ ਮਨ ਸਾ ਤੁਹਾਾਰੇ ਆਪ ਲਾਉਣ ਕੀ ਔਰ ਅਸੀਂ ਤੁਹਾਨੂੰ ਬਚਨ ਦਿੰਦੇ ਆ ਤੁਸੀਂ ਇਹ ਬਚਨ ਤੇ ਪਹਿਰਾ ਦਿਓ ਤੁਹਾਨੂੰ ਜਮ ਲੈ ਨਹੀਂ ਆਏਗਾ ਦੇਵਤੇ ਲੈ ਆਉਣਗੇ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਸ੍ਰੀ ਗੁਰੂ ਗੋਸਾ ਸਾਹਿਬ ਦੀ ਸਾਰੀ ਬਾਣੀ ਦਾ ਨਿਚੋੜ ਇਹ ਹੈ ਕਿ ਐ ਜੀਵ ਤੂੰ ਨਾਮ ਜਪ ਸ੍ਰੀ ਸੁਖਣੀ ਸਾਹਿਬ ਦਾ ਤੋ ਬਾਣੀ ਦਾ ਨਿਚੋੜ ਇਹ ਹੈ ਕਿ ਐ ਜੀਵ ਤੂੰ ਨਾਮ ਜਪ ਇੱਕ ਨਾਮ ਹੀ ਜਪਨਾ ਹੈ ਮਨ ਨੂੰ ਟਿਕਾਓ ਜਦੋਂ ਤੁਸੀਂ ਆ ਵੀ ਨ ਸਵੇਰੇ ਅੱਧਾ ਘੰਟਾ ਬੈਠਣਾ ਹੈ ਉਦੋਂ ਮਨ ਵਿੱਚ ਇਹ ਸੋਚਣਾ ਹੈ ਕਿ ਮੇਰਾ ਇਸ ਦੁਨੀਆ ਤੇ ਕੋਈ ਨਹੀਂ ਹੈ ਨਾ ਮਾਂ ਪਿਓ ਭੈਣ ਭਰਾ ਧੀਾਂ ਪੁੱਤਰ ਰਿਸ਼ਦਾਰ ਕੋਈ ਨਹੀਂ ਹੈ ਵੀ ਕੋਈ ਨਹੀਂ ਜਦੋਂ ਜੀਵ ਚਲੇ ਜਾਂਦਾ ਹੈ ਸੰਸਕਾਰ ਜਦ ਬੜੀਆਂ ਵੇ ਜਾ ਕੇ ਫੂਕ ਦਿੰਦੇ ਉਸ ਤੋਂ ਬਾਅਦ ਕਹੜਾ ਪੁੱਛਦਾ ਕੋਈ ਨਹੀਂ ਪੁੱਛਦਾ ਆਪਾਂ ਸਿਰਫ ਨਾਮ ਜਪਣ ਵਾਸਤੇ ਆਏ ਆ ਕੋਈ ਨਹੀਂ ਪਿੱਛੇ ਦਾ ਮਾਂ ਪਿਓ ਇਕੱਲਾ ਹੀ ਜੀਵ ਆਇਆ ਹੈ ਇਕੱਲੇ ਤੋਂ ਲਿਖਾ ਜਾਇਆ ਲੈ ਜਾਣਾ ਹੈ ਆਪਾਂ ਹੁਣ ਨਾਮ ਜਪਦੇ ਆਂ ਮਨ ਨੂੰ ਐਨੇ ਕਾ ਕਰ ਲੈ ਜੋ ਅਸੀਂ ਤੁਹਾਨੂੰ ਸੱਚਖੰਡ ਵਿੱਚ ਲੈ ਚੱਲੇ ਆ ਮਾਰੇ ਤੁਸੀਂ ਇਹ ਇੰਨਾ ਖਿਆਰ ਕਰਿਓ ਹੁਣ ਤੁਹਾਡਾ ਨਾ ਜਿੰਨਾ ਸਮਾਂ ਬੈਠਾਂਗੇ ਨਾ ਤੁਹਾਡਾ ਮਨ ਘਰ ਨਾ ਜਾਵੇ ਇਧਰ ਉਧਰ ਬਜਾਰਾ ਜਿਹਨੋਂ ਕੰਮੇ ਨਾ ਵਿੱਚ ਬਿਰਤੀ ਲਾ ਲਓ ਸਭ ਲੋ ਤੁਹਾਡਾ ਆਇਆ ਸਫਲ ਵਾਹਿਗੁਰੂ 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 ਵਾਹਿਗੁਰੂ

Gracias.

ਵਾਹਿਗੁਰੂ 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 Wahe Guru. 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 Wahe Guru.

ਵਾਹਿਗੁਰੂ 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 ਵਾਹਿਗੁਰੂ

ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ Wahe Guru, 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 to do, I grew. Why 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 to

ਵਾਹਿਗੁਰੂ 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 وا خالسا سا دیش نہیں ہے اِسی پردیسی ہاں سڈا دیش اوپر ہے سچ کنڈ جتنے نرکاز واسطہ ہے اینی تیرا دیش منع پردیس ਏਨੀ ਤੇਰਾ ਦੇਸ ਮਨਾ ਪਰਦੇਸ ਆ ਓ ਏਨੀ ਤੇਰਾ ਦੇਸ ਮਨਾ ਪਰਦੇਸ ਆ ਏਨੀ ਤੇਰਾ ਦੇਸ ਮਨਾ ਪਰਦੇਸ ਆ ਏਨੀ ਤੇਰਾ ਦੇਸ ਮਨਾ ਪਰਦੇਸ ਆ ਓ ਏਨੀ ਤੇਰਾ ਦੇਸ ਮਨਾ ਪਰਦੇਸ ਏ ਨਹੀਂ ਤੇਰਾ ਦੇਸ਼ ਮਨਾ ਪਰਦੇਸੀਆ ਏ ਨਹੀਂ ਤੇਰਾ ਦੇਸ਼ ਮਨਾ ਪਰਦੇਸੀਆ ਏ ਨਹੀਂ ਤੇਰਾ ਦੇਸ਼ ਪਰ ਅਪਦੇਸੀਆ ਹੋਏ ਨਹੀਂ ਤੇਰਾ ਦੇਸ਼ ਮਨਾ ਪਰਦੇਸੀਆ ਏ ਨਹੀਂ ਤੇਰਾ ਦੇਸ਼ ਮਨਾ ਪਰਦੇਸੀਆ ਵਾਹਿਗੁਰੂ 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 I do like... wai guru wai guru wai guru ahe guru wai guru wai guru wai guru ahe guru wai guru wai guru wai guru wai guru ahe guru wai guru vai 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 guru guru ਵਾਹ ਵਾਹਿਗੁਰੂ ਮੈਂ ਬਹੁਤਾ ਸਮਾਂ ਨਹੀਂ ਸਮਾਂ ਕਾਫੀ ਹੋ ਚੁੱਕਾ ਹੈ ਅਸੀਂ ਮਹਾਪੁਰਸ਼ਾਂ ਦੇ ਚਰਨਾਂ 'ਚ ਸਾਰੀ ਸੰਗਤ ਕਿਉਂਕਿ ਵੱਡੇ ਸਾਡੇ ਪਾਸੋਂ ਚਲੇ ਗਏ ਤੇ ਇਹਨਾਂ ਦੇ ਯਾਸਰਾ ਹੈ ਇਹ ਹੀ ਕੁਰਸੀ ਲਾ ਕੇ ਬਹਿ ਸਕਦੇ ਨਹੀਂ ਇਹ ਸੰਗਤਾਂ ਨੂੰ ਪ੍ਰਸ਼ਾਦ ਦੇ ਸਕਦੇ ਨਹੀਂ ਸੰਗਤਾਂ ਦੇ ਬਖਸ਼ਿਸ਼ ਕਰ ਸਕਦੇ ਨਹੀਂ ਕਿ ਜਦੋਂ ਵੀ ਵੱਡਿਆਂ ਮਹਾਪੁਰਸ਼ਾਂ ਨੇ ਇਹਨਾਂ ਨੂੰ ਬੁਲਾਉਣਾ ਕਹਿੰਦੇ ਕੁਰਸੀ ਲੈ ਕੇ ਆਓ ਬਾਬਾ ਜੀ ਆਏ ਕਿਤੇ ਸੇਵਕ ਵਾਸਤੇ ਨਹੀਂ ਕਿਹਾ ਫਿਰ ਜੇ ਕੁਰਸੀ ਨਹੀਂ ਹੋਣੀ ਬਾਬਾ ਜੀ ਮੇਰੇ ਅਸਣ ਤੇ ਬਹਿ ਜਾਓ ਕਿਹੜੀ ਗੱਲ ਹੈ ਮੇਰਾ ਤੁਹਾਡਾ ਕੁਝ ਵੰਡਿਆ ਪਰ ਕਈ ਵਰੀ ਮਹਾਤਮਾ ਮਾਇਆ ਸੰ ਪੈ ਜਾਂਦੇ ਨੇ ਅਸੀਂ ਬੜੀ ਦੂਰ ਹੋ ਜਾਂਦੇ ਹਾਂ ਸੋ ਬਹੁਤ ਬਹੁਤ ਬਾਬਾ ਜੀ ਧੰਨਵਾਦ ਸਾਡੀ ਸਾਰੀ ਸੰਗਤ ਦਾ ਇਸੇ ਤਰ੍ਹਾਂ ਤੁਸੀਂ ਨਾਮ ਜਪਾਉਂਦੇ ਰਹੋ ਭਜਨ ਕਰਾਉਂਦੇ ਰਹੋ